ਦੋਨੇ ਜਸ਼ਨ ਕਵਿਸ਼ਰੀ ਵਾਲੇ ਬੱਚੇ ਅੱਗੇ ਆ ਜਾਓ ਪੁੱਤਰ, ਆ ਜਾਓ, ਇੱਥੇ ਆ ਜਾਓ ਮੇਰੇ ਕੋਲ। ਜਸ਼ਨ ਤੇ ਗੁਰਸ਼ਗਨ, ਆ ਜਾਓ। ਕਵਿਸ਼ਰੀ ਵਾਲੇ ਬੱਚੇ ਆਓ, ਸ਼ਾਬਾਸ਼।
ਇੱਕ ਮਿੰਟ ਜੀ, ਇੱਕ ਮਿੰਟ। ਅੱਜ ਅਸੀਂ DDC online ਤੋਂ ਸਰਹੰਦ ਰੋਡ ਤੇ ਚੱਲਦੇ ਹਾਂ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਚੋਰਵਾਲਾ, ਜੋ ਕਿ ਬਲਾਕ ਜਖਵਾਲੀ ਦੇ ਵਿਚਕਾਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪੈਂਦਾ ਹੈ। ਜਦੋਂ ਇੱਥੋਂ ਲੰਘ ਰਹੇ ਸੀ ਤਾਂ ਅਸੀਂ ਦੇਖਿਆ ਕਿ ਇੱਥੇ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹੋ, ਜਿਸ ਤਰੀਕੇ ਦੇ ਨਾਲ ਇਹਨਾਂ ਬੱਚਿਆਂ ਨੇ ਇੱਕ ਪ੍ਰਚਾਰ ਦਾ ਤਰੀਕਾ ਉਲੀਕਿਆ ਹੋਇਆ ਹੈ। ਇਹਨਾਂ ਦੇ ਨਾਲ ਇਹਨਾਂ ਦੇ ਅਧਿਆਪਕ ਸਕੂਲ ਦੇ, ਉਹ ਵੀ ਲੱਗੇ ਹੋਏ ਹਨ ਔਰ ਇਹ ਇੱਕ ਨਿਵੇਕਲਾ ਤਰੀਕਾ, ਨਿਵੇਕਲੇ ਅੰਦਾਜ਼ ਦੇ ਵਿਚਕਾਰ। ਇਹ ਨਹੀਂ ਕਿ ਹਰ ਜਗ੍ਹਾ ਲੰਗਰ, ਲੰਗਰ ਲਾਉਣਾ ਅੱਛੀ ਗੱਲ ਹੈ, ਪਰ ਜਿਹੜਾ ਨਾਮ ਦਾ ਲੰਗਰ ਲਾ ਕੇ ਸੰਗਤਾਂ ਨੂੰ ਕਿਸੇ ਤਰੀਕੇ ਜਾਗਰਤ ਕਰ ਰਹੇ, ਉਹ ਗੁਰੂ ਨਾਨਕ ਦੀ ਬਾਣੀ ਦੇ ਨਾਲ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਟੀਚੇ ਨੂੰ ਲੈ ਕੇ ਇਹ ਬੱਚੇ ਚੱਲ ਰਹੇ ਹਨ। ਅਸੀਂ ਦੇਖਿਆ ਕਿ ਇਹਨਾਂ ਨੇ ਹੱਥਾਂ ਦੇ ਅੰਦਰ ਨਸ਼ੇ ਤਿਆਗੋ, ਪਾਣੀ ਬਚਾਓ, ਧਰਤ ਬਚਾਓ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿਚਕਾਰ ਖੂਨ ਦਾਨ ਕਰਨ ਦਾ ਇੱਕ ਹੋਰ ਨਿਵੇਕਲਾ ਕੰਮ ਰੱਖਿਆ ਹੋਇਆ ਹੈ। ਔਰ ਸਾਹਿਬਜ਼ਾਦਿਆਂ ਦੇ ਇਤਿਹਾਸ ਪੜ੍ਹਨ ਦੇ ਲਈ ਇਹਨਾਂ ਨੇ ਲਿਟਰੇਚਰ ਆਪਣੇ ਦੇ ਕੋਲ ਰੱਖਿਆ ਹੋਇਆ ਹੈ। ਉਸ ਤੋਂ ਇਲਾਵਾ ਇਹੀ ਨਹੀਂ ਕਿ ਜ਼ਿੰਦਗੀ ਦੇ ਵਿੱਚ ਹੈਪੀਨੈਸ ਦਾ ਸੰਦੇਸ਼ ਦਿੰਦਿਆਂ, ਖੁਸ਼ ਰਹਿਣ ਦਾ ਸੰਦੇਸ਼ ਦਿੰਦਿਆਂ ਕਿ ਗੁਰਬਾਣੀ ਪੜ੍ਹਾਂਗੇ ਤਾਂ ਅਸੀਂ ਖੁਸ਼ ਰਵਾਂਗੇ, ਤਾਂ ਇਹਨਾਂ ਨੇ ਨਾਲ ਖੁਸ਼ ਰਹੋ, ਖੁਸ਼ ਰੱਖੋ। ਔਰ ਦੇਖੋਗੇ ਤੁਸੀਂ ਇਹ ਛੋਟੇ ਛੋਟੇ ਬੱਚੇ ਹਨ ਔਰ ਇਹ ਛੋਟੇ ਛੋਟੇ ਬੱਚੇ ਅਸੀਂ ਦੇਖਦੇ ਹਾਂ ਕਿ ਵੱਡੇ ਬੱਚੇ ਅੱਜ ਕੱਲ੍ਹ ਵੱਡੇ ਲੋਕ ਤਕਰੀਬਨ ਇੱਕ ਟੀਚਾ ਮਿਲਦਾ ਹੈ ਕਿ ਵੱਡੇ ਬੱਚਿਆਂ ਨੂੰ ਸਵਾਰਨ, ਪਰ ਹੈਰਾਨਗੀ ਦੀ ਗੱਲ ਹੈ ਕਿ ਇਹ ਬੱਚੇ ਵੱਡਿਆਂ ਨੂੰ ਸਵਾਰਨ ਦੀ ਗੱਲ ਕਰ ਰਹੇ ਹਨ। ਇਹ ਨਿਵੇਕਲਾ ਅੰਦਾਜ਼ ਹੈ। ਇਹਨਾਂ ਦੇ ਹੱਥਾਂ ਵਿਚਕਾਰ ਕੇਸਰੀ ਰੰਗ ਦੇ ਨਿਸ਼ਾਨ ਸਾਹਿਬ, ਉਸ ਤੋਂ ਇਲਾਵਾ ਮਾਟੋ ਫੜੇ ਹੋਏ ਹਨ। ਔਰ ਇਹ ਦੇਖੋ, ਤੁਸੀਂ ਦੇਖ ਰਹੇ ਹੋ, ਸਰਕਾਰੀ ਮਿਡਲ ਸਕੂਲ ਚੋਰਵਾਲਾ ਸਰਹੰਦ ਰੋਡ ਤੇ ਪੈਂਦਾ ਹੈ। ਔਰ ਉਸ ਤੋਂ ਇਲਾਵਾ ਪਿੰਡ ਵਾਲਿਆਂ ਨੇ ਨਾਲ ਰਲ ਕੇ ਇਹਨਾਂ ਦੇ ਨਾਲ ਲੰਗਰ ਦਾ ਇੰਤਜ਼ਾਮ ਕੀਤਾ ਹੋਇਆ ਹੈ। ਔਰ ਇਹ ਨਹੀਂ ਕਿ ਥਾਂ ਥਾਂ ਤੇ ਲੰਗਰ ਲਾਏ ਹਨ, ਸਿਰਫ ਲੋੜ ਪੈਣ ਤੇ ਲੰਗਰ ਹੈ, ਥਾਂ ਥਾਂ ਤੇ ਧੱਕੇ ਮਾਰ ਕੇ ਲੰਗਰ ਨਹੀਂ ਦੇਣਾ। ਔਰ ਗੰਦਗੀ ਤੋਂ ਬਚਾਉਣ ਦੇ ਲਈ ਸਭ ਤੋਂ ਨਿਵੇਕਲਾ ਕੰਮ ਰੱਖਿਆ। ਪਿੱਛੇ ਇਹਨਾਂ ਨੇ ਡਸਟਬਿਨ ਰੱਖੇ ਹੋਏ ਹਨ, ਡਸਟਬਿਨ ਦੇ ਵਿਚਕਾਰ ਹਰ ਚੀਜ਼ ਚੱਕ ਕੇ ਪਾਉਣੀ, ਕੋਈ ਸੜਕ ਦੇ ਉੱਪਰ ਗੰਦਗੀ ਨਹੀਂ ਪੈਣ ਦੇਣੀ। ਇਹ ਬੱਚਿਆਂ ਨੇ ਬਹੁਤ ਵੱਡਾ ਕੰਮ ਕੀਤਾ ਹੋਇਆ ਹੈ। ਆਓ, ਅੱਜ ਲੰਗਰ ਬਹੁਤ ਲੱਗਦੇ ਹਨ, ਪਰ ਉਹ ਲੰਗਰਾਂ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਲੰਗਰਾਂ ਤੋਂ ਬਾਅਦ ਕੱਪ, ਹੋਰ ਜੂਠ ਮੂਠ ਜੋ ਹੈ, ਉਹ ਸੜਕਾਂ ਦੇ ਉੱਪਰ ਅਸੀਂ ਸੁੱਟ ਦਿੰਦੇ ਹਾਂ। ਪਰ ਇਸ ਜਗ੍ਹਾ ਦੇ ਉੱਪਰ ਖੜ੍ਹ ਕੇ ਤੁਹਾਨੂੰ ਕਿਸੇ ਜਗ੍ਹਾ ਦੇ ਉੱਪਰ ਗੰਦਗੀ ਹੇਠਾਂ ਗਿਰੀ ਹੋਈ ਦੇਖਣ ਨੂੰ ਨਹੀਂ ਮਿਲੇਗੀ। ਸਭ ਤੋਂ ਨਿਵੇਕਲੀ ਚੀਜ਼ ਹੈ ਕਿ ਅਸੀਂ ਪੋਲਿਊਸ਼ਨ ਨਹੀਂ ਹੋਣ ਦੇਣਾ। ਇਹਨਾਂ ਨੇ ਪਾਣੀ ਬਚਾਉਣ ਦੀ ਗੱਲ ਕੀਤੀ ਹੈ, ਪਵਨ ਬਚਾਉਣ ਦੀ ਗੱਲ ਕੀਤੀ ਹੈ, ਧਰਤੀ ਬਚਾਉਣ ਦੀ ਗੱਲ ਕੀਤੀ ਹੈ। ਅੱਜ ਪੰਜਾਬ ਦੀ ਜਵਾਨੀ ਦੇ ਵਿੱਚ ਜਿਹੜੇ ਨਸ਼ੇ ਚੱਲ ਰਹੇ ਹਨ, ਉਹਨਾਂ ਨਸ਼ਿਆਂ ਤੋਂ ਰੋਕਣ ਦੀ ਗੱਲ ਕੀਤੀ ਹੈ, ਉਹਨਾਂ ਨਸ਼ਿਆਂ ਤੋਂ ਦੂਰ ਰਹਿਣ ਦੀ ਗੱਲ ਕੀਤੀ ਹੈ। ਔਰ ਆਓ, ਇਹ ਬੱਚੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਕਵਿਸ਼ਰੀ ਵੀ ਕਰ ਰਹੇ ਹਨ ਔਰ ਸਾਨੂੰ ਫੋਟੋਆਂ ਵੀ ਦੇਖਣ ਨੂੰ ਮਿਲੀਆਂ ਹਨ ਕਿ ਸਕੂਲ ਦੇ ਟੌਪਰ ਵਿਦਿਆਰਥੀ ਹਨ, ਜਿਨ੍ਹਾਂ ਦੇ ਵਿਚਕਾਰ ਬਹੁਤ ਸਾਰੇ ਬੱਚੇ ਹਨ ਜਿਨ੍ਹਾਂ ਨੇ ਫਸਟ ਫਸਟ ਪ੍ਰਾਈਜ਼ ਭਾਸ਼ਣ ਮੁਕਾਬਲੇ ਦੇ ਵਿੱਚ, ਕਵਿਤਾ ਮੁਕਾਬਲੇ ਦੇ ਵਿੱਚ, ਲੇਖ ਲਿਖਣ ਮੁਕਾਬਲੇ ਦੇ ਵਿਚਕਾਰ। ਔਰ ਇਸ ਤਰ੍ਹਾਂ ਇਹ ਬਹੁਤ ਛੋਟੇ, ਕੋਈ ਸੱਤਵੀਂ ਦਾ, ਕੋਈ ਛੇਵੀਂ ਦਾ, ਕੋਈ ਅੱਠਵੀਂ ਕਲਾਸ ਦੇ ਬੱਚੇ ਹਨ। ਔਰ ਮੌਲਿਕ ਲਿਖਤ ਮੁਕਾਬਲੇ ਇਹ ਬਹੁਤ ਘੱਟ ਮਿਲਦਾ ਹੈ। ਸੋ ਆਓ, ਪਿੰਡ ਵਾਲੇ ਵੀ ਸਾਡੇ ਕੋਲ ਹਨ। ਸਭ ਤੋਂ ਪਹਿਲਾਂ ਅਸੀਂ ਇਹਨਾਂ ਪਿੰਡ ਵਾਲਿਆਂ ਨੂੰ, ਟੀਚਰਾਂ ਤੋਂ ਗੱਲ ਕਰਨ ਤੋਂ ਪਹਿਲਾਂ ਇੱਕ ਬੱਚੇ, ਛੋਟੇ ਛੋਟੇ ਬੱਚੇ ਜੋ ਕਵਿਸ਼ਰੀ ਦੇ ਰਾਹੀਂ ਤੁਹਾਨੂੰ ਨਿਹਾਲ ਕਰ ਰਹੇ ਹਨ, ਸੰਗਤਾਂ ਨੂੰ ਸੁਣਾ ਰਹੇ ਹਨ, ਉਹ ਆਪਣੀ ਕਵਿਸ਼ਰੀ ਸੁਣਾਉਣਗੇ। ਉਸ ਤੋਂ ਉਪਰੰਤ ਅਸੀਂ ਪਿੰਡ ਵਾਲਿਆਂ ਨਾਲ ਔਰ ਟੀਚਰਾਂ ਨਾਲ ਗੱਲਬਾਤ ਕਰਾਂਗੇ। ਚਲੋ ਬੱਚੋ।
ਜਿਸ ਕੁਦਰਤ 'ਚ ਜਨਮਿਆ, ਉਸ ਦੇ ਨਾਲ ਹੀ ਵੈਰ। ਹਰ ਇੱਕ ਰੁੱਖ ਉਦਾਸ ਹੈ, ਪੱਤੀ ਪੱਤੀ ਜ਼ਹਿਰ। ਤੂੰ ਕੁਦਰਤ ਨਾਲ ਮੱਥਾ ਲਾ ਲਿਆ, ਵੈਰੀ ਇਸ ਨੂੰ ਆਪ ਬਣਾ ਲਿਆ। ਇਸ ਨੇ ਗਿਣ ਗਿਣ ਬਦਲੇ ਲੈਣੇ, ਲੈਣੇ ਤੇ ਪੈਣੇ ਨੇ ਦੇਣੇ। ਕੁਦਰਤ ਹੋਈ ਬੇਗਾਨੀ ਓਏ। ਕਿਧਰੇ ਆਉਣ ਭੁਚਾਲ ਤੇ ਕਿਧਰੇ ਆਉਣ ਸੁਨਾਮੀ ਓਏ। ਕਿਧਰੇ ਆਉਣ ਭੁਚਾਲ ਤੇ ਕਿਧਰੇ ਆਉਣ ਸੁਨਾਮੀ ਓਏ। ਕਿੱਡੇ ਕੰਮ ਕਰੇ ਤੂੰ ਗੰਦੇ, ਧਰਤੀ ਬਾਂਝ ਬਣਾਤੀ ਬੰਦੇ। ਧੀ ਨੂੰ ਕੁੱਖ 'ਚ ਹੀ ਮਰਵਾਤਾ, ਰੁੱਖ ਨੂੰ ਜੜ੍ਹ ਤੋਂ ਹੀ ਕਟਵਾਤਾ, ਕਿਹਦੀ ਛਾਵੇਂ ਜਾਵੇਂਗਾ? ਕੁੱਖ ਤੇ ਰੁੱਖ ਉਜਾੜ ਸੁੱਖ ਤੂੰ ਕਿੱਥੋਂ ਪਾਵੇਂਗਾ? ਕੁੱਖ ਤੇ ਰੁੱਖ ਉਜਾੜ ਸੁੱਖ ਤੂੰ ਕਿੱਥੋਂ ਪਾਵੇਂਗਾ? ਚਾਰੇ ਪਾਸੇ ਧੂੰਆਂ ਹੀ ਧੂੰਆਂ, ਮਿੱਤਰਾ ਬਣ ਗਿਆ ਤੂੰ ਕਲਮੂਹਾ। ਮਿੱਠਾ ਸ਼ਰਬਤ ਵਰਗਾ ਪਾਣੀ, ਕਰਦਾ ਜ਼ਹਿਰ ਕਦਰ ਨਾ ਜਾਣੀ, ਤੇਹਾ ਕਿਵੇਂ ਮਿਟਾਵੇਂਗਾ? ਕੁੱਖ ਤੇ ਰੁੱਖ ਉਜਾੜ ਸੁੱਖ ਤੂੰ ਕਿੱਥੋਂ ਪਾਵੇਂਗਾ? ਕੁੱਖ ਤੇ ਰੁੱਖ ਉਜਾੜ ਸੁੱਖ ਤੂੰ ਕਿੱਥੋਂ ਪਾਵੇਂਗਾ?
ਹਾਂਜੀ, ਤੁਸੀਂ ਇਸ ਸਕੂਲ ਦੇ ਵਿਚਕਾਰ ਬਤੌਰ ਟੀਚਰ ਜੌਬ ਕਰਦੇ ਹੋ?
ਹਾਂਜੀ।
ਕੀ ਤੁਹਾਡਾ ਨਾਮ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਅੰਮ੍ਰਿਤਪਾਲ, ਕਿਹੜਾ ਸਬਜੈਕਟ ਤੁਹਾਡਾ?
ਮੈਂ ਸੋਸ਼ਲ ਸਾਇੰਸ ਪੜ੍ਹਾਉਂਦਾ ਜੀ।
ਸੋਸ਼ਲ ਸਾਇੰਸ, ਠੀਕ ਹੈ, ਬਹੁਤ ਅੱਛਾ ਲੱਗਿਆ।
ਹਾਂਜੀ।
ਇਹ ਸਾਰਾ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈ ਇਹ ਬੱਚਿਆਂ ਦਾ, ਇਹ ਤੁਸੀਂ ਉਲੀਕਿਆ ਹੈ ਕਿ ਸਕੂਲ ਦਾ ਇੱਕ ਟੀਮ ਵਰਕ ਹੈ ਕੋਈ?
ਵੈਸੇ ਤਾਂ ਟੀਮ ਵਰਕ ਹੈ ਸਾਡਾ ਜੀ। ਅਸੀਂ ਚਾਹੁੰਦੇ ਸੀ ਕਿ ਇਸ ਧਰਤੀ, ਪਵਿੱਤਰ ਧਰਤੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਤੇ ਬੱਚਿਆਂ ਦੇ ਅੰਦਰ ਜੇ ਅਸੀਂ ਪੜ੍ਹਨ ਪੜ੍ਹਾਉਣ ਤੋਂ ਇਲਾਵਾ ਜਿਹੜੀ ਸੇਵਾ ਭਾਵਨਾ ਦੀ ਜਿਹੜੀ ਪ੍ਰਵਿਰਤੀ ਆ ਉਹ ਪੈਦਾ ਕਰਨ ਦੇ ਵਾਸਤੇ ਅੱਜ ਅਸੀਂ ਪੌਦਿਆਂ ਦਾ ਲੰਗਰ, ਤਾਂ ਕਿ ਅਸੀਂ ਵਾਤਾਵਰਨ ਨੂੰ ਸਵੱਛ ਬਣਾ ਕੇ ਰੱਖੀਏ, ਕਿਤਾਬਾਂ ਦਾ ਲੰਗਰ ਤਾਂ ਕਿ ਅਸੀਂ ਸੰਵਾਦ ਨਾਲ ਜੁੜੀਏ, ਅੱਖਰ ਗਿਆਨ ਨਾਲ ਜੁੜੀਏ, ਤੇ ਉਸ ਤੋਂ ਇਲਾਵਾ ਬਿਸਕੁਟਾਂ ਦਾ ਲੰਗਰ ਤੇ ਦੁੱਧ ਦਾ ਲੰਗਰ ਲਾਇਆ ਸੀ।
ਠੀਕ ਹੈ।
ਬੱਚਿਆਂ ਨੇ ਬਹੁਤ ਬਾਖੂਬੀ ਉਸ ਨੂੰ ਨਿਭਾਇਆ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ।
ਇਹ ਤੁਹਾਡਾ ਕੈਂਪ ਇੱਕ ਦਿਨ ਦਾ ਹੀ ਹੈ ਕਿ ਇਸ ਤੋਂ ਬਾਅਦ ਵੀ ਰੈਗੂਲਰ ਚੱਲੇਗਾ?
ਵੈਸੇ ਅਸੀਂ ਇੱਕ ਦਿਨ ਦਾ ਹੀ ਕਰਿਆ ਸੀਗਾ, ਪਰ ਇਸ ਗ੍ਰਾਮ ਪੰਚਾਇਤ ਚੌਰਵਾਲਾ ਦੇ ਸਹਿਯੋਗ ਦੇ ਨਾਲ ਇੱਥੇ 4 ਦਿਨ ਲੰਗਰ ਚੱਲਦਾ ਹੈ।
4 ਦਿਨ ਲੰਗਰ ਚੱਲੇਗਾ।
ਹਾਂਜੀ
ਬਾਕੀ ਇੱਕ ਗੱਲ ਮੈਨੂੰ ਹੋਰ ਦੇਖਣ ਵਿੱਚ ਆਈ ਹੈ ਕਿ ਜਿੱਥੇ ਬੱਚੇ ਨੂੰ ਕੁੱਖ ਤੇ ਰੁੱਖ ਦੀ ਗੱਲ ਕਰ ਰਹੇ ਸੀਗੇ, ਅਸੀਂ ਗੁਰੂ ਨਾਨਕ ਦਾ ਸਿਧਾਂਤ ਹੈ, ਅੱਜ ਦੇਖਣ ਨੂੰ ਬਹੁਤ ਘੱਟ ਮਿਲਦਾ ਹੈ, ਗੱਲਾਂ ਬਹੁਤ ਕਰਦੇ ਨੇ, ਥਾਂ ਥਾਂ ਤੇ ਪ੍ਰਚਾਰ ਹੁੰਦੇ ਨੇ ਥਾਂ ਥਾਂ ਤੇ, ਪਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਿਧਾਂਤ ਕੋਈ ਨਹੀਂ ਲੈ ਕੇ ਚੱਲ ਰਿਹਾ।
ਜੀ, ਬਿਲਕੁਲ
ਨਾ ਦੇਖੋ, ਪਵਨ ਸਾਡਾ ਗੁਰੂ ਹੈ, ਪਾਣੀ ਸਾਡਾ ਪਿਓ ਹੈ, ਤੇ ਧਰਤੀ ਜਿਹੜੀ ਸਾਡੀ ਮਾਂ ਹੈ, ਇਸ ਨੂੰ ਬਚਾਉਣ ਦੀ ਗੱਲ ਕੋਈ ਨਹੀਂ ਕਰ ਰਿਹਾ।
ਜੀ, ਬਿਲਕੁਲ
ਅਸੀਂ ਇੱਥੇ ਦੇਖਿਆ, ਅਗਰ ਛੋਟੇ ਛੋਟੇ ਬੱਚਿਆਂ ਦੇ ਮਨਾਂ ਦੇ ਅੰਦਰ ਇਹ ਗੱਲ ਬੈਠ ਜਾਏਗੀ ਤਾਂ ਵੱਡੇ ਹੋ ਕੇ ਸੰਭਾਲਣਗੇ।
ਜੀ
ਮੈਂ ਦੇਖ ਰਿਹਾ ਸੀ ਕਿ ਇਸ ਜਗ੍ਹਾ ਦੇ ਉੱਪਰ ਤੁਸੀਂ ਚਾਹ ਦਾ ਲੰਗਰ ਵੀ ਲਾਇਆ ਹੋਇਆ, ਪਰ ਕਿਸੇ ਜਗ੍ਹਾ ਦੇ ਉੱਪਰ ਕੋਈ ਕੱਪ ਨੀਚੇ ਗਿਰਿਆ ਦਿਖਾਈ ਨਹੀਂ ਦੇ ਰਿਹਾ।
ਜੀ,
ਇਹ ਬਹੁਤ ਅੱਛੀ ਗੱਲ ਲੱਗੀ ਹੈ।
ਬਿਲਕੁਲ ਸਰ।
ਇਹ ਪਿੰਡ ਵਾਲਿਆਂ ਨੂੰ, ਇਹ ਬੱਚਿਆਂ ਨੂੰ, ਇਹ ਅਗਲੇ 4 ਦਿਨ ਇਸੇ ਤਰ੍ਹਾਂ ਹੀ ਚਲਾਉਂਗੇ?
ਹਾਂਜੀ, ਜਿਹੜਾ ਅਗਲੇ ਦਿਨਾਂ ਦਾ ਹੈਗਾ ਉਹ ਗ੍ਰਾਮ ਪੰਚਾਇਤ ਚਲਾ ਰਹੀ ਹੈ ਤੇ ਉਹ ਬਕਾਇਦਾ ਇਸ ਪਿੰਡ ਵੱਲੋਂ ਇਸ ਤਰ੍ਹਾਂ ਦਾ ਸਹਿਯੋਗ ਹੁੰਦਾ ਕਿ ਕੋਈ ਵੀ ਚੀਜ਼ ਹੈ ਜਿਹੜੀ ਉਹ ਖਿਲਾਰੀ ਨਹੀਂ ਜਾਏਗੀ। ਈਵਨ ਕਿ ਸਕੂਲ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਾਫ਼ ਸੁਥਰਾ ਬਣਾ ਕੇ ਦਿੰਦੇ ਨੇ।
ਇਹ ਨਾ ਹੋਵੇ ਕਿ ਅੱਜ ਤੁਸੀਂ ਲੰਗਰ ਲਾਇਆ, ਅੱਜ ਬੱਚੇ ਤੁਹਾਡੇ ਕੋਲ ਨੇ, ਇੱਥੋਂ ਕੱਪ ਚੱਕ ਰਹੇ ਹੋ, ਧਰਤੀ ਤੇ ਗੰਦ ਕੋਈ ਨਹੀਂ ਪੈ ਰਿਹਾ।
ਇਹੀ ਮੈਨੂੰ ਲੱਗਦਾ ਕਿ ਜੀ
ਹੁਣ ਬਾਕੀ ਦੇਖੋ ਸਾਰੇ ਸਰਹੰਦ ਭਰੀ ਹੋਏਗੀ ਗੰਦ, ਪਰ ਇਹ ਨਾ ਹੋ ਗਿਆ ਅਗਲੇ ਦਿਨਾਂ ਦੇ ਵਿਚਕਾਰ ਵੀ ਇਹ ਗੰਦ ਇੱਥੇ ਸੜਕਾਂ 'ਤੇ ਨਜ਼ਰ ਆਵੇ।
ਜੀ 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 ਨਹੀਂ ਨਹੀਂ ਸਰ, ਬਿਲਕੁਲ ਨਹੀਂ ਹੋਏਗਾ ਜੀ।
ਠੀਕ ਹੈ, ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ, ਤੇ ਸਰ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਕਿ ਸਫਰੇ ਸ਼ਹਾਦਤ ਦਾ ਜਿਹੜਾ ਸ਼ੁਰੂ ਹੋਇਆ, ਤੁਸੀਂ ਸਾਡੇ ਕਿਸੇ ਵੀ ਬੱਚੇ ਨਾਲ ਗੱਲਬਾਤ ਕਰ ਸਕਦੇ ਹੋ, ਜਿਹੜੇ ਸਫਰੇ ਸ਼ਹਾਦਤ ਦੇ ਸਾਰੇ ਦਿਨ ਨੇ, ਸਾਰਿਆਂ ਦਾ ਇਤਿਹਾਸ ਸਾਰਿਆਂ ਨੂੰ ਪਤਾ ਹੈ। ਤੁਸੀਂ ਕਿਸੇ ਇੱਕ ਬੱਚੇ ਨੂੰ, ਬੇਟੇ ਆ ਫੜੀ, ਕੋਈ ਬੱਚਾ
ਅੱਛਾ, ਵੈਰੀ ਗੁੱਡ।
ਕੋਈ ਬੱਚਾ ਦੱਸ ਸਕਦਾ ਹੈ ਕਿ 7 ਪੋਹ ਨੂੰ ਕੀ ਹੋਇਆ ਸੀਗਾ? ਦੱਸੋ ਕੋਈ 7 ਪੋਹ ਨੂੰ ਕੀ ਹੋਇਆ ਸੀਗਾ? ਕੋਈ ਬੱਚਾ 7 ਪੋਹ ਨੂੰ ਕੀ ਹੋਇਆ ਸੀਗਾ? 6 ਪੋਹ ਨੂੰ ਕੀ ਹੋਇਆ ਸੀਗਾ? 8 ਪੋਹ ਨੂੰ ਕੀ ਹੋਇਆ ਸੀ? ਕੋਈ ਬੱਚਾ ਦੱਸ ਸਕਦਾ? ਹੱਥ ਖੜਾ ਕਰੋ।
ਮੈਂ ਬੱਚਿਆਂ ਨੂੰ ਪੁੱਛ ਲੈਣਾ।
ਹਾਂਜੀ ਹਾਂਜੀ।
ਬੇਟੇ ਇਹ ਦੱਸੋ, ਵੱਡੇ ਸਾਹਿਬਜ਼ਾਦੇ ਉਹਨਾਂ ਦੀ ਸ਼ਹਾਦਤ ਕਿਹੜੇ ਦਿਨ ਹੋਈ ਸੀ?
ਦੱਸੋ ਬੇਟੇ, ਦੱਸੋ। ਕੋਈ ਬੱਚਾ ਇਹ ਦੱਸੇ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿੱਥੇ ਹੋਈ ਸੀ, ਇਹ ਦੱਸ ਦਿਓ। ਔਰ ਕਿਹੜੀ ਤਰੀਕ ਦੇਸੀ ਮਹੀਨੇ ਦੀ, ਕਿੰਨੇ ਪੋਹ ਦੇ ਦਿਨ ਸੀਗਾ, ਉਹ ਦੱਸਣ ਦੀ ਕਿਰਪਾਲਤਾ ਕਰੋ। ਕੋਈ ਦੱਸ ਸਕਦਾ ਬੱਚਾ ਤੇ ਹੱਥ ਖੜਾ ਕਰ ਦੇਵੇ।
ਕਿੰਨੇ ਪੋਹ ਸੀ ਪੁੱਤ?
ਤੁਹਾਡੇ ਟੀਚਰ ਸਾਹਿਬਾਨ ਨੇ ਬੜੇ ਮਾਣ ਨਾਲ ਕਿਹਾ ਕਿ ਸਾਡੇ ਬੱਚੇ ਦੱਸ ਸਕਦੇ ਹਨ।
ਹੁਣ ਦੱਸੋ, ਆਰਾਮ ਨਾਲ।
ਦੱਸੋ ਬੇਟੇ, ਦੱਸੋ।
7 ਪੋਹ ਨੂੰ ਕੀ ਹੋਇਆ ਸੀਗਾ?
ਚਲੋ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ।
7 ਪੋਹ।
ਹਾਂ।
ਬਿਲਕੁਲ ਠੀਕ ਹੈ। ਤੋ 7 ਪੋਹ ਦੀ ਜੇ ਕੋਈ ਸੰਗਤ ਦਾ ਵੀ ਬੰਦਾ ਖੜਾ ਦੱਸ ਦੇਵੇ। ਦੇਖੋ, ਆਪਾਂ ਲੰਗਰ ਜ਼ਰੂਰ ਛਕਦੇ ਹਾਂ, ਲੰਗਰ ਛਕਾਉਂਦੇ ਵੀ ਹਾਂ। ਇਹ ਦੇਖਣਾ ਕਿ ਇਹਨਾਂ ਲੰਗਰਾਂ ਦੇ ਪਿੱਛੇ ਇਤਿਹਾਸ ਕੀ ਛੁਪਿਆ ਹੋਇਆ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿੰਨੇ ਪੋਹ ਨੂੰ ਹੋਈ ਸੀ, ਦੱਸਣ ਦੀ ਕਿਰਪਾਲਤਾ ਕਰੋ, ਕੋਈ ਵੀ ਹੋਵੇ ਤਾਂ।
13 ਪੋਹ।
ਬਿਲਕੁਲ ਠੀਕ ਹੈ। ਤੋ ਇਸ ਤਰ੍ਹਾਂ ਦਾ ਪ੍ਰਚਾਰ, ਆਪਾਂ ਇਹ ਨਾ ਸੋਚੀਏ ਕਿ ਸਿਰਫ ਲੰਗਰਾਂ ਵਾਸਤੇ ਇੱਥੇ ਇਕੱਠੇ ਹੋਏ ਆ ਤੇ ਲੰਗਰ ਛਕਿਆ ਤੇ ਆਪਣੇ ਘਰ ਨੂੰ ਚਲੇ ਜਾਈਏ। ਨਾ, ਸਿਰਫ ਤੇ ਸਿਰਫ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡਾ ਇਸ ਦੇ ਪਿੱਛੇ ਇਤਿਹਾਸ ਛੁਪਿਆ ਕੀ ਹੋਇਆ। ਸੋ ਬਹੁਤ ਅੱਛਾ ਲੱਗਿਆ ਬੱਚਿਓ। ਆਹ ਬੱਚਾ ਜੋ ਹੈ, ਇਸ ਦਾ ਮੈਨੂੰ ਨਾਂ ਨਹੀਂ ਪਤਾ, ਪਰ ਮੈਂ ਇਹਦੀਆਂ ਵੀਡੀਓ ਬੜੀਆਂ ਦੇਖਦਾ ਮੈਂ ਟੀਵੀ ਤੇ, ਤਕਰੀਬਨ ਮੋਬਾਈਲ ਤੇ ਮਿਲ ਜਾਂਦੇ ਨੇ। ਕੀ ਤੁਹਾਡਾ ਨਾਂ ਬੱਚੇ?
My name is Gagan.
Gagan.
ਹਾਂਜੀ।
ਗਗਨ ਸਿੰਘ ਬੋਲੋ, ਪੂਰਾ ਨਾਂ ਕੀ ਹੈ?
My name is Gagan ਹੈ ਇਕੱਲਾ ਹੀ।
ਗਗਨ ਹੈ, ਅੱਗੇ ਸਿੰਘ ਕੋਈ ਨਹੀਂ ਲੱਗਦਾ ਨਾਂ?
ਨਹੀਂ ਜੀ, ਖਾਨ ਹੈ ਜੀ।
ਅੱਛਾ, ਗਗਨ ਖਾਨ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਬਹੁਤ ਅੱਛਾ ਲੱਗਿਆ ਬੱਚੇ, ਤੇਰੀ ਅਸੀਂ ਵੀਡੀਓ ਦੇਖਦੇ ਹਾਂ।
Thank you sir, ਬਹੁਤ ਬਹੁਤ Thank you sir, ਬਹੁਤ।
ਸਾਨੂੰ ਚੰਗੀਆਂ ਲੱਗਦੀਆਂ, ਬੜੀਆਂ ਵਾਇਰਲ ਹੁੰਦੀਆਂ। ਠੀਕ ਹੈ ਜੀ। ਤਾਂ ਇਹ ਤੁਸੀਂ ਸਾਰਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਤੁਹਾਡਾ ਹੁਣ ਰਿਕਾਰਡ ਕੀਤਾ ਹੈ, ਇਹ DDC online channel, ਉਸ ਦੇ ਉੱਪਰ ਤੁਸੀਂ ਫੇਸਬੁੱਕ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਬਸ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।